ਕੱਲ੍ਹ ਮੈਂ ਜਾਣਾ ਹੈ ਵਿਆਹ ਤੇ। ਪਹਿਲਾਂ ਪਤਾ ਸੀ ਵਿਆਹ ਦਾ, ਪਰ ਜਾਣ ਦਾ ਕੋਈ ਤਿਆਰੀ ਨਹੀਂ ਸੀ। ਫਿਰ ਅਚਾਨਕ ਤਿਆਰੀ ਹੋ ਗਈ ਤੇ ਮੈਂ ਸੋਚਿਆ ਆਹ ਸੂਟ ਮੈਂ ਪਾ ਕੇ ਆਹੀ ਸੂਟ ਨਾਲ ਵਿਆਹ ਦੇਖ ਲੂੰ, ਪਰ ਮੈਂ ਇਹ ਦੋ ਵਾਰੀ ਪਾ ਚੁੱਕੀ ਹਾਂ, ਇਸ ਲਈ ਇਹ ਤੋਂ ਮੇਰਾ ਮਨ ਬੋਰ ਜਿਹਾ ਹੋਇਆ ਪਿਆ ਵਾ। ਤੇ ਹੁਣ ਮੈਂ ਸੋਚ ਰਹੀ ਹਾਂ ਕਿ ਕਿਹੜਾ ਸੂਟ ਸਿਲਾਈ ਕਰਾਂ। ਇੱਕ ਸੂਟ ਆਪਣੇ ਕੋਲੇ ਆਹ ਹੈਗਾ ਮਹਿੰਦੀਆ ਕਲਰ ਦਾ ਤੇ ਇੱਕ ਸੂਟ ਮੇਰੇ ਕੋਲੇ ਆਹ ਹੈਗਾ। ਇਸ ਸੂਟ ਤੇ ਬਹੁਤ ਸੋਹਣਾ ਵਰਕ ਬਣਿਆ ਹੋਇਆ ਵਾ ਤੇ ਇਹ ਮੈਂ ਹੁਣ ਮਨ ਬਣਾ ਲਿਆ ਕਿ ਮੈਂ ਆਹ ਸੂਟ ਸਟਿਚ ਕਰੂੰਗੀ। ਤੇ ਇਹਦੇ ਨਾਲ ਬਹੁਤ ਸੋਹਣਾ ਦੁਪੱਟਾ ਵੀ ਹੈ, ਭਾਰਾ ਇਹ ਦੁਪੱਟਾ। ਇਹ ਮੇਰੀ ਸਿਸਟਰ ਨੇ ਮੈਨੂੰ ਲੈ ਕੇ ਦਿੱਤਾ ਸੀ ਤੇ ਮੈਥੋਂ ਸਟਿਚ ਨਹੀਂ ਸੀ ਹੋਇਆ, ਕਿਉਂਕਿ ਜਿਹੜੇ ਦਰਜੀ ਹੁੰਦੇ ਲੋਕਾਂ ਦੇ ਕੱਪੜੇ ਸਿਲਾਈ ਕਰ ਦਿੰਦੇ ਆ, ਆਪਦੇ ਨਹੀਂ ਹੁੰਦੇ। ਬਹੁਤ ਸੋਹਣਾ ਸੂਟ ਆ ਤੇ ਇਸ ਸੂਟ ਤੇ ਮੇਰਾ ਮਨ ਖੜ ਗਿਆ। ਇਹਨੂੰ ਮੈਂ ਹੁਣ ਸਿਲਾਈ ਕਰਦੀ ਹਾਂ, ਇਹਦੀ ਮੈਂ ਕਟਿੰਗ ਕਰਨ ਲੱਗੀ ਹਾਂ। ਤੇ ਆਹ ਸੂਟ ਨਹੀਂ, ਇਹ ਕਦੇ ਫੇਰ ਸਿਲਾਈ ਕਰਾਂਗੇ। ਤੇ ਆਹ ਸੂਟ ਵੀ ਨਹੀਂ ਮੈਂ ਪਾਉਂਗੀ, ਇਹ ਵੀ ਮੈਂ ਫੇਰ ਕਦੇ ਯੂਜ਼ ਕਰੂੰਗੀ। ਹੁਣ ਮੈਂ ਇਹਨੂੰ ਕਟਿੰਗ ਕਰ ਲੈਂਦੀ ਹਾਂ ਤੇ ਆਪਾਂ ਕਰ ਦਿੰਦੇ ਹਾਂ ਸ਼ੁਰੂ। ਇਹਦਾ ਆਪਣੇ ਕੋਲੇ ਨਾਪ ਹੈਗਾ ਵਾ, ਆਪਾਂ ਦੁਪੱਟਾ ਰੱਖ ਲੈਂਦੇ ਹਾਂ ਪਾਸੇ ਤੇ ਇਸ ਸੂਟ ਦੀ ਆਪਾਂ ਕਟਿੰਗ ਕਰਨੀ ਸ਼ੁਰੂ ਕਰ ਦਿੰਦੇ ਹਾਂ। ਅੱਜ ਹੁਣ ਲੱਗਿਆ ਆਪਦੇ ਘਰ ਦੇ ਟੇਲਰ ਦਾ ਸੌਖ ਇਹੀ ਹੁੰਦਾ ਵੀ 2 ਘੰਟਿਆਂ 'ਚ ਸੂਟ ਸਿਉਂ ਕੇ ਅਗਲਾ ਹੋ ਜਾਂਦਾ। 2 ਘੰਟੇ 'ਚ ਆਪਾਂ ਸੂਟ ਹੀ ਸਿਲਾਈ ਕਰ ਲੈਣਾ ਤੇ ਕੱਲ੍ਹ ਨੂੰ ਮੈਂ ਪਾ ਕੇ ਜਾਊਂਗੀ, ਵੀਡੀਓ ਬਣਾਵਾਂਗੇ ਇਹਦੀ ਆਪਾਂ। ਤੇ ਆਹ ਦੇਖੋ ਕਿੰਨਾ ਸੋਹਣਾ ਵਰਕ ਬਣਿਆ ਹੋਇਆ, ਪਰ ਇਹ ਕਲਰ ਪਹਿਲਾਂ ਵੀ ਮੇਰੇ ਕੋਲ ਹੈਗਾ, ਆਹ ਸੇਮ ਹੀ ਇਹਦੇ ਨਾਲ ਹੀ ਮੈਚ ਕਰਦਾ ਹੈਗਾ, ਇਸ ਲਈ ਫਿਰ ਮੈਂ ਥੋੜ੍ਹਾ ਮਨ ਤਾਂ ਬਣਾ ਲਿਆ। ਤੇ ਚਲੋ ਹੁਣ ਕਰ ਲੈਂਦੇ ਹਾਂ ਸਟਿਚ ਇਹਨੂੰ ਤੇ ਫੋਲਡ ਕਰਕੇ ਕਟਿੰਗ ਕਰਨੀ ਕਰ ਦਿੰਦੇ ਹਾਂ ਸ਼ੁਰੂ ਆਪਾਂ। ਤੇ ਚਲੋ ਜੀ, ਲੈ ਲਿਆ ਆਪਾਂ ਕਾਪੀ ਪੈਨ, ਨਾਪ, ਮੇਰਾ ਨਾਪ ਪੰਜਾਬੀ ਚ ਲਿਖਿਆ ਹੋਇਆ ਸਾਰਾ ਕੁਛ। ਤੇ ਹੁਣ ਆਪਾਂ ਸਿਲਾਈ ਕਰਨੀ ਸ਼ੁਰੂ ਕਰਦੇ ਹਾਂ, ਕਟਿੰਗ ਸ਼ੁਰੂ ਕਰਦੇ ਹਾਂ, ਸਿਲਾਈ ਤਾਂ ਬਾਅਦ ਚ ਕਰਾਂਗੇ। ਤੇ ਇਹ ਹੈਗਾ ਮੇਰਾ ਪਾਰਟ। ਚਲੋ ਜੀ, ਕੱਟ ਕਰ ਲਾ, ਫਿਰ ਆਪਾਂ ਥੋੜ੍ਹੀ ਜਿਹੀ ਬਣਾ ਲਾਂਗੇ। ਲੋ ਜੀ, ਆਪਾਂ ਕੱਟ ਕਰ ਲਿਆ ਇਹ ਸਾਰਾ ਸੂਟ ਤੇ ਆਹ ਵਾਲੀ ਲਾ ਦਾਂਗੇ ਆਪਾਂ ਤੇ ਲੈਸ, ਇਤਨੀ ਇਹ ਵਾਲੀ ਲੈਸ ਲਾ ਦਾਂਗੇ। ਮੈਂ ਸਾਰਾ ਸੂਟ ਕੱਟ ਕਰ ਲਿਆ, ਹੁਣ ਆਪਾਂ ਕਰਦੇ ਹਾਂ ਸਿਲਾਈ ਸ਼ੁਰੂ। ਮੈਨੂੰ 1.5 ਘੰਟਾ ਲੱਗ ਗਿਆ ਸੂਟ ਕਟਿੰਗ ਕਰਨ ਤੇ, ਕਿਉਂਕਿ ਇਹ ਕਢਾਈ ਵਾਲਾ ਸੂਟ ਸੀ, ਇਸ ਲਈ ਮੈਨੂੰ ਵੱਖੋ ਵੱਖਰੀ ਕਟਿੰਗ ਕਰਨੀ ਪਈ। ਤੇ ਆਹ ਇਹਦੇ ਹੈਗੇ ਫਾਲਤੂ ਕੱਪੜੇ ਜਿਹੜੇ ਆਪਾਂ ਗਲੇ ਥੱਲੇ ਲਾ ਲਾਂਗੇ। ਤੇ ਕਰਦੇ ਹਾਂ ਸ਼ੁਰੂ ਆਪਾਂ। ਲੋ ਜੀ, ਆਹ ਸਾਰਾ ਕੁਝ ਮੈਂ ਪਹਿਲਾਂ ਲਾ ਲਿਆ ਸੀਗਾ ਤੇ ਆਪਾਂ ਹੁਣ ਗਲਾ ਕਿਹੜਾ ਚੂਜ਼ ਕਰੀਏ। ਆਹ ਵਾਲਾ ਗਲਾ ਮੈਨੂੰ ਪਸੰਦ ਨਹੀਂ ਹੈ। ਇਹਦੇ ਵਿੱਚ ਗੋਲ ਤੇ ਚੌਰਸ ਦੋਵੇਂ ਗਲੇ ਆਪਾਂ ਕੱਢ ਲੈਂਦੇ ਹਾਂ। ਕਿਹੜਾ ਗਲਾ ਚਾਹੀਦਾ? ਚੌਰਸ, ਚੌਰਸ ਗਲਾ ਇਹ ਥੋੜ੍ਹਾ ਜ਼ਿਆਦਾ ਚੌੜਾ, ਇਹਨੂੰ ਮੈਂ ਵਿੱਚੋਂ ਸਿਲਾਈ ਕਰ ਲੈਂਦੀ ਹੁੰਦੀ ਹਾਂ। ਇਹਦੇ ਵਿੱਚ ਗੋਲ ਵੀ ਹੈ, ਵੀ ਵੀ ਹੈ, ਪਰ ਆਪਾਂ ਚੌਰਸ ਹੀ ਪਾ ਲੈਂਦੇ ਹਾਂ। ਤੇ ਇਹਨਾਂ ਨੂੰ ਆਪਾਂ ਕਰ ਦਿੰਦੇ ਹਾਂ ਪਾਸੇ। ਪਹਿਲਾਂ ਮੈਂ ਹੋਰ ਸਟਿਚ ਕਰ ਰਹੀ ਸੀ।
ਚਲੋ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਆਹ ਦੁਪੱਟਾ ਸੀ ਕਿਸੇ ਸੂਟ ਨਾਲ ਦਾ। ਤੇ ਇਹ ਗਲਾ ਬਾਹਲਾ ਵੱਡਾ ਹੁੰਦਾ, ਇਹਨੂੰ ਮੈਂ ਛੋਟਾ ਕਰਕੇ ਉਹ ਕਰਦੀ ਹਾਂ। ਤੇ 1.5 ਘੰਟਾ ਲੱਗ ਗਿਆ ਮੈਨੂੰ ਕਟਿੰਗ ਤੇ, ਤੇ 2-2.5 ਘੰਟੇ ਮੈਨੂੰ ਸੂਟ ਦੀ ਸਿਲਾਈ ਤੇ ਲੱਗ ਹੀ ਜਾਣੇ ਆ, ਜਿਹੜੀ ਤਰਪਾਈ ਕਰਨੀ ਉਹ ਵੱਖਰੀ। ਤੇ ਤਰਪਾਈ ਵੇਖਦੇ ਹਾਂ, ਸੂਟ ਸਿਲਾਈ ਕਰਦੇ ਹਾਂ ਤੇ ਕੱਲ੍ਹ ਨੂੰ ਵਿਆਹ ਤੇ ਪਾ ਕੇ ਜਾਵਾਂਗੇ। ਇਹੀ ਮੌਜ ਹੁੰਦੀ ਆ ਘਰ ਦੇ ਦਰਜੀ ਦੀ, ਜਦੋਂ ਵੀ ਵੈਸੇ ਤਾਂ ਦਰਜੀ ਤੋਂ ਆਪਦਾ, ਜਿਵੇਂ ਕਹਿੰਦੇ ਹੁੰਦੇ ਆ ਵੀ ਜਿਹੜਾ ਮਿਸਤਰੀ ਹੁੰਦਾ ਉਹਦਾ ਆਪਦਾ ਪਰਨਾਲਾ ਚੋਂਦਾ ਹੀ ਰਹਿੰਦਾ, ਉਹ ਸੈੱਟ ਨਹੀਂ ਕਰਦਾ ਕਿਉਂਕਿ ਆਪਦਾ ਕੰਮ ਨਹੀਂ ਹੁੰਦਾ। ਇੱਦਾਂ ਹੀ ਦਰਜੀ ਦਾ ਹੁੰਦਾ, ਆਪਦਾ ਸੂਟ ਛੇਤੀ ਸਟਿਚ ਨਹੀਂ ਹੁੰਦਾ, ਲੋਕਾਂ ਦੇ ਸਿਉਂਦਾ ਰਹਿੰਦਾ, ਪਟੇ ਫਟੇ ਸਭ ਸਿਉਂ ਦਿੰਦਾ, ਪਰ ਆਪਦੇ ਸਿਲਾਈ ਵੀ ਨਹੀਂ ਵੱਜਦੀ ਹੁੰਦੀ। ਤੇ ਹੁਣ ਮੈਨੂੰ ਜਲਦੀ ਆ, ਮੈਂ ਆਪਦਾ ਸੂਟ ਸਿਲਾਈ ਕਰਨ ਲੱਗੀ ਹਾਂ। ਪਹਿਲਾਂ ਨਹੀਂ ਕੀਤਾ ਕਿ ਪੈਰ ਤੇ ਕਰਨ ਲੱਗੀ ਹਾਂ। ਚਲੋ, ਓਕੇ, ਕਰਦੇ ਹਾਂ ਸਿਲਾਈ। ਓਕੇ। ਇਹ ਸਾਰਾ ਕੁਝ ਤਾਂ ਕਰਨ ਦੀ ਲੋੜ ਨਹੀਂ ਸੀ ਕਿ ਮੈਂ ਕਰ ਲਿਆ। ਜੀ, ਸੂਟ ਤਾਂ ਆਪਾਂ ਸਾਰਾ ਕੱਲ੍ਹ ਹੀ ਸਿਲਾਈ ਕਰ ਲਿਆ ਸੀ, ਬਸ ਕੱਲੇ ਪੌਂਚੇ ਰਹਿ ਗਏ ਸੀ ਬਣਾਉਣ ਵਾਲੇ, ਤੇ ਹੁਣ ਮੈਂ ਫਟਾਫਟ ਪੌਂਚੇ ਰੈਡੀ ਕਰ ਲਿਆ। ਹੁਣ ਆਪਾਂ ਸੂਟ ਨੂੰ ਪ੍ਰੈਸ ਕਰ ਲੈਂਦੇ ਆ ਤੇ ਫਿਰ ਤਿਆਰ ਹੋ ਕੇ ਦਿਖਾਵਾਂਗੇ ਕਿ ਕਿੱਦਾਂ ਲੱਗ ਰਿਹਾ। ਹੁਣ ਫਾਈਨਲ ਲੁੱਕ ਦੇਖ ਲਓ, ਅਸੀਂ ਹੋ ਗਏ ਤਿਆਰ ਤੇ ਹੁਣ ਅਸੀਂ ਜਾ ਰਹੇ ਹਾਂ ਵਿਆਹ ਤੇ, ਤੇ ਬਾਕੀ ਸਾਰੀ ਵੀਡੀਓ ਅਸੀਂ ਵਿਆਹ ਤੇ ਬਣਾਵਾਂਗੇ। ਸੂਟ ਮੇਰਾ ਸਿਲਾਈ ਕਰ ਲਿਆ ਸੀ, ਕਿਵੇਂ ਲੱਗ ਰਿਹਾ ਕਮੈਂਟ ਕਰਕੇ ਦੱਸਿਓ ਜੀ। ਕਿੱਦਾਂ ਲੱਗਿਆ ਵਲੌਗ ਦੱਸਿਓ। ਬਾਏ ਬਾਏ। ਵਿਆਹ ਤਾਂ ਬਸ ਇੰਨੇ ਦਿਨ ਹੋ ਗਏ ਤਿਆਰੀਆਂ ਕਰਦਿਆਂ ਨੂੰ, ਵਿਆਹ ਲੰਘ ਜਾਂਦਾ ਇੱਕ ਦਿਨ ਵਿੱਚ ਹੀ। ਤੇ ਅਸੀਂ ਚਾਹ ਪੀ ਕੇ ਪਕੌੜੇ ਖਾ ਕੇ ਆ ਗਏ ਹਾਂ। ਤੇ ਆਹ ਦੋ ਬੱਚਿਆਂ ਨੇ ਉੱਥੋਂ ਗੁਬਾਰੇ ਲੈ ਲਏ, ਉੱਥੇ ਗੁਬਾਰੇ ਵੇਚਣ ਵਾਲੇ ਆਏ ਸੀ। ਬਸ ਵਿਆਹ ਖਤਮ। ਉਹਨਾਂ ਦੇ ਤਾਂ ਅਜੇ ਬਹੁਤ ਪ੍ਰਾਹੁਣੇ ਬੈਠੇ ਆ, ਬਟ ਅਸੀਂ ਆ ਗਏ ਹਾਂ ਘਰੇ ਵਾਪਸ।